ਦੋਸਤੋ ਪੰਜਾਬ ਦਾ ਇਹ ਸਭ ਤੋਂ ਅਮੀਰ ਪਿੰਡਾ ਤਹਿਰੀਸਜਾਦਿਆਂ ਦਾ ਪਿੰਡਾ ਇਸ ਪਿੰਡ ਦੇ ਵਿੱਚ ਤਕਰੀਬਨ ਹਰ ਘਰ ਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਵਾ ਇੱਕ ਮੈਂਬਰ ਵਾ ਇਸ ਪਿੰਡ ਦੇ ਵਿੱਚ 15 ਤੋਂ 16 ਬੈਂਕਾਂ ਆ ਤੇ ਬਾਕੀ ਚੱਲਦੇ ਆ ਵੀਡੀਓ ਦੇਖਦੇ ਆ ਤੇ ਤੁਸੀਂ ਦੇਖੋ ਬਹੁਤ ਵੱਡੀਆਂ ਸੋਹਣੀਆਂ ਕੋਠੀਆਂ ਜਿਹੜੀਆਂ ਸ਼ਹਿਰਾਂ ਨੂੰ ਵੀ ਮਾਤ ਪਾਉਂਦੀਆਂ ਦੇ ਵਿੱਚ ਕਾਫੀ ਬੈਂਕਾਂ ਨੇ 10 ਤੋਂ 11 ਬੈਂਕਾਂ ਨੇ ਅੱਛਾ ਜੀ ਠੀਕ ਹੈ 10 ਤੋਂ 11 ਬੈਂਕਾਂ ਨੇ ਜੀ ਤੇ ਜੀ ਬਾਜੀ ਹਾਂ ਜੀ ਮੈਂ ਕਿਹਾ ਬਾਜੀ ਕਾਫੀ ਵੱਡਾ ਪਿੰਡ ਹੈ ਹਾਂ ਠੀਕ ਹੈ ਇਹਨੂੰ ਆਪਾਂ ਮਿੰਨੀ ਕੈਲੀਫੋਰਨੀਆ ਨਾਲ ਬਾਜੀ ਕਿਤਾਕ ਗੁਰਦਾਰੇ ਹੈਗੇ 10 ਦੇ ਕਰੀਬ ਹੈ 10 ਦੇ ਕਰੀਬ ਗੁਰਦਾਰੇ ਕਰੀਬ ਹੈ ਠੀਕ ਹੈ ਜੀ ਟੋਟਲ ਕੋਈ ਨਾ ਕੋਈ ਜੀ ਅਮਰੀਕਾ ਵਾਲ ਗਿਆ ਆ ਆਪਾਂ ਕਹਿ ਸਕਦੇ ਪਿੰਡ 'ਚ 70% ਲੋਕ ਅਮਰੀਕਾ 'ਚ ਬੈਠੇ ਨੇ ਅਮਰੀਕਾ 'ਚ ਨਹੀਂ ਹਾਂਜੀ ਤੇ ਇਹ ਬੰਦਿਆਂ ਦੀ ਮਿਹਨਤਾਂ ਬੋਲਦੀਆਂ ਲਾਏ ਕੁਠੀਆਂ ਬਣਾਈਆਂ ਸ਼ੌਣ ਬਣਾਈਆਂ ਸ਼ੌਕ ਦਾ ਕਹਿੰਦੇ ਪੇਂਟ ਨਹੀਂ ਕਰਾਉਂਦੇ ਟੈਲਾਂ ਲਾ ਦਿੰਦੇ ਟੈਲਾਂ ਹੀ ਲੰਦ ਜੀ ਇੱਥੇ ਲੂ ਲੈ ਗਾ ਜੀ ਪਿੰਡ ਦੇ ਆਲਮੋਸਟ ਐਨ ਆਰ ਆਈ ਹੈ ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਬਾਹਰ ਹੈ ਠੀਕ ਹੈ ਠੀਕ ਹੈ ਜੇ ਆਪਾਂ ਦੇਖਿਆ ਜਾਵੇ ਪਿੰਡ ਦੇ ਵਿੱਚ ਜ਼ਰੂਰ ਅਸੀਂ ਕਹਾਂ ਜੀ ਮੈਂ ਤੁਹਾਡਾ ਆਪਣਾ ਕਰਮਵੀਰ ਅੱਜ ਇੱਕ ਨਵਾਂ ਬਲੌਗ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਹੈ ਜੀ ਮਿਆਣੀ ਇੱਕ ਵੱਡੀ ਮਿਆਣੀ ਨੂੰ ਕਿਹਾ ਜਾਂਦਾ ਆ ਇੱਕ ਛੋਟੀ ਮਿਆਣੀ ਹੈ ਹੁਸ਼ਿਆਰਪੁਰ ਦੀ ਮਿਆਣੀ ਹੈ ਜਿਹੜੀ ਵੱਡੀ ਮਿਆਣੀ ਆ ਅਮੀਰਾਂ ਤੋਂ ਅਮੀਰ ਇਸ ਘਰਾਂ ਦੇ 10-10 ਕਰੋੜ ਦੀਆਂ ਕੋਠੀਆਂ 12-12 ਕਰੋੜ ਦੀਆਂ ਕੋਠੀਆਂ ਪਿੰਡਾਂ ਦੇ ਵਿੱਚ ਜਾਵਾਂਗੇ ਇਸ ਪਿੰਡ ਦੇ ਲੋਕਾਂ ਨਾਲ ਗੱਲਾਂ ਵੀ ਕਰਾਵਾਂਗੇ ਸੁਣਨ ਵਾਸਤੇ ਵੀ ਮਿਲਿਆ 12 ਤੋਂ 15 ਬੈਂਕਾਂ ਆ ਸਰਕਾਰੀ ਤੇ ਪ੍ਰਾਈਵੇਟ ਇੰਨੀ ਮੀਰੀ ਇਸ ਪਿੰਡ ਦੀ ਕਿ ਇਹਨਾਂ ਨੂੰ ਆਪਣੀਆਂ ਬੈਂਕਾਂ ਖੋਲ੍ਹਣੀਆਂ ਪੈ ਗਈਆਂ ਸਕੂਲ ਕਾਲਜ ਤੇ ਨਸ਼ਾ ਛਡਾਊ ਕੇਂਦਰ ਵੀ ਇਸ ਪਿੰਡ ਦਾ ਆਪਣਾ ਆ ਬੱਚਿਆਂ ਤੋਂ ਲੈ ਕੇ ਬਜ਼ੁਰਗ ਇਹ ਪੂਰੇ ਪਿੰਡ ਦੀ ਸੇਵਾ ਕਰਦੇ ਆ ਜਿਹੜੀ ਇਸ ਵਾਰ ਪੰਚਾਇਤ ਆ ਉਹ ਵੀ ਨੌਜਵਾਨਾਂ ਦੀ ਪੰਚਾਇਤ ਬਣੀ ਇਸ ਪਿੰਡ ਦੀ ਖਾਸ ਗੱਲ ਇਹ ਆ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਆ ਜੇ ਤੁਸੀਂ ਪੁੱਛੋਗੇ ਤਾਂ 90% ਘਰਾਂ ਵਿੱਚੋਂ ਕੱਲਾ ਕਲਾ ਆਦਮੀ ਬਾਹਰ ਅਮਰੀਕਾ ਫਰਾਂਸ ਇਟਲੀ ਹਰੇਕ ਥਾਂ ਆ ਚਲੋ ਦੋਸਤੋ ਚੱਲਦੇ ਆ ਹੁਸ਼ਿਆਰਪੁਰ ਤੋਂ ਤਕਰੀਬਨ ਇਹ 40 ਕਿਲੋਮੀਟਰ ਤੇ ਪਿੰਡ ਪੈਂਦਾ ਆ ਟਾਂਡੇ ਤੋਂ 8 ਕਿਲੋਮੀਟਰ ਤੇ ਪਿੰਡ ਆ ਤੇ ਜਾ ਕੇ ਤੁਹਾਨੂੰ ਪਿੰਡ ਦੇ ਦਿਖਾਉਂਦੇ ਆ ਸ਼ਾਰਟ ਵੀ ਲਾਵਾਂਗੇ ਵਿੱਚ ਤੇ ਜਾ ਕੇ ਗੱਲਬਾਤ ਵੀ ਕਰਦੇ ਆ ਚਲੋ ਦੋਸਤੋ ਦੋਸਤੋ ਮੇਰਾ ਕਹਿਣਾ ਇਹਨੂੰ ਪਿੰਡ ਨਹੀਂ ਕਹਿਣਾ ਚਾਹੀਦਾ ਇਨੂੰ ਸ਼ਹਿਰ ਦਾ ਨਾਮ ਦੇਣਾ ਚਾਹੀਦਾ ਆ ਹਰ ਇੱਕ ਫੈਸਿਲਿਟੀ ਆ ਜਿਹੜੀ ਟਾਂਡੇ ਸ਼ਹਿਰ ਚ ਨਹੀਂ ਮਿਲਦੀ ਜਿਉ ਇੱਥੇ ਮਿਲਦੀ ਆ ਆ ਬੈਂਕਾਂ ICICI ਬੈਂਕ ਇਹ ਇਸ ਪਿੰਡ ਦੀ ਆ ਕੱਲੀ ਇਹ ਬੈਂਕ ਨਹੀਂ ਐਕਸਿਸ ਬੈਂਕ HDFC ਬੈਂਕ PNB SBI ਹੋ ਗਿਆ ਕਾਲਜ ਹੋ ਗਿਆ ਹਰ ਇੱਕ ਚੀਜ਼ ਤੇ ਮੇਨ ਗੱਲ ਆ ਜਿਹੜੀ ਇੰਟਰਨੈਸ਼ਨਲ ਬੈਂਕਾਂ ਆ ਉਹ ਵੀ ਇਸ ਪਿੰਡ ਦੇ ਵਿੱਚ ਆ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਇਸ ਪਿੰਡ ਨੇ ਕਿੰਨੀ ਤਰੱਕੀ ਕੀਤੀ ਹੋਈ ਆ ਜਿਹੜੀ ਅਸੀਂ ਸੋਚ ਸੋਚ ਵੀ ਨਹੀਂ ਸਕਦੇ ਅਸੀਂ ਇਹ ਸਾਰਾ ਐਨ ਆਰ ਆਈ ਪਿੰਡਵਾ ਇਕੱਲੇ ਇਕੱਲੇ ਘਰ ਦਾ ਜੀ ਅਮਰੀਕਾ ਦੇ ਵਿੱਚ ਸਿਟੀਜ਼ਨ ਕੋਈ ਕਿਸੇ ਪਾਸੇ ਗਿਆ ਆ ਕੋਈ ਇਟਲੀ ਗਿਆ ਆ ਕੋਈ ਫਰਾਂਸ ਗਿਆ ਆ ਦੋਸਤੋ ਕੋਠੀਆਂ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਆ ਮੈਂ ਕਹਿੰਦਾ ਕੋਠੀਆਂ ਦੇ ਨਾ ਸਿਰੇ ਤੋਂ ਲੈ ਕੇ ਥੱਲੇ ਤੱਕ ਟੈਲੈਂਟ ਨਾਲ ਲਾਈਆਂ ਹੁੰਦੀਆਂ ਨੇ ਤੁਸੀਂ ਸਾਹਮਣੇ ਕੋਠੀ ਦੇਖੋ ਦੱਸੋ ਕਿੰਨਾ ਪੈਸਾ ਲੱਗਾ ਹੋਗਾ ਇਸ ਕੋਠੀ ਤੇ ਇਹ ਕੋਠੀ ਕਹਿੰਦੇ 20 ਮਰ ਲਿਆ ਕੋਠੀ ਬਣੀ ਹੋਈ ਆ ਤੇ ਕਰੋੜਾਂ ਦੀਆਂ ਕੋਠੀਆਂ ਇਹ 10-10 ਕਰੋੜ ਰੁਪਇਆ ਇਹ ਲੋਕਾਂ ਨੇ ਆਪਣੀਆਂ ਕੋਠੀਆਂ ਤੇ ਲਾਇਆ ਹੋਇਆ ਆ ਤੁਸੀਂ ਮੰਨ ਸਕਦੇ ਆਂ ਦੋਸਤੋ ਇਹ ਮਿਆਣੀ ਪਿੰਡ ਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕੋਈ ਸ਼ਹਿਰ ਨਹੀਂ ਹੈਗਾ ਪਰ ਇਹ ਸ਼ਹਿਰ ਤੋਂ ਹੁਣ ਘੱਟ ਨਹੀਂ ਰਿਹਾ ਲੋ ਦੋਸਤੋ ਇਹ ਅਗੇ ਸੀ ਮਿਆਣੀ ਪਿੰਡ ਦੇ ਵਿੱਚ ਆ ਬਾਈ ਜੀ ਹੁਣੀ ਐ ਇਹਨਾਂ ਦੀ ਅਕੈਡਮੀ ਆ ਦਸਤਾਰ ਅਕੈਡਮੀ ਤੇ ਇਹਨਾਂ ਕੋ ਪਿੰਡ ਦਾ ਪੁੱਛਦੇ ਆ ਵੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਈ ਪਹਿਲਾਂ ਤਾਂ ਸਮਾਂ ਦੇਣ ਲਈ ਧੰਨਵਾਦ ਵੀ ਤੁਹਾਡੇ ਪਿੰਡ ਬਾਰੇ ਬਹੁਤ ਸੁਣਿਆ ਹਾਂ ਹਾਂ ਜੀ ਕਹਿੰਦੇ ਐਨ ਆਰ ਆਈ ਪਰਿਵਾਰ ਦਾ ਪਿੰਡ ਆ ਤੇ ਪੰਜਾਬ ਦਾ ਅਮੀਰ ਪਿੰਡ ਵਾ ਇਹ ਹਾਂ ਜੀ ਆਪਣੀਆਂ ਬੈਂਕਾਂ ਆਪਣੇ ਸਕੂਲ ਕਾਲਜ ਕੀ ਸਚਾਈ ਆ ਜੀ ਕਦੋਂ ਦਾ ਕਿੰਨੀ ਆਬਾਦੀ ਇਸ ਪਿੰਡ ਦੀ ਪਾ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਤੁਸੀਂ ਸਾਡੇ ਕੋ ਪਹੁੰਚੇ ਹੋ ਜੀ ਦਿਲ ਦੀ ਕਰਾਂਗੇ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਭਾਜੀ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਸੁਣਿਆ ਹੋਵੇਗਾ ਪਿੰਡ ਦੇ ਆਲਮੋਸਟ ਐਨ ਆਰ ਆਈ ਹੈ ਹਰ ਘਰ ਦੇ ਵਿੱਚ ਕੋਈ ਨਾ ਕੋਈ ਜੀ ਬਾਹਰ ਹੈ ਠੀਕ ਹੈ ਠੀਕ ਹੈ ਜੇ ਆਪਾਂ ਦੇਖਿਆ ਜਾਵੇ ਪਿੰਡ ਦੇ ਵਿੱਚ ਜ਼ਰੂਰੀ ਨਹੀਂ ਕਿ ਸਾਰੇ ਐਨ ਆਰ ਆਈ ਨੇ ਕਈ ਸਾਡੇ ਵਰਗੇ ਆ ਵੀਰ ਵਰਗੇ ਦਿਹਾੜੀਦਾਰ ਬੰਦੇ ਨੇ ਠੀਕ ਹੈ ਠੀਕ ਹੈ ਅਸੀਂ ਚਲੋ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹਨਾ ਅਸੀਂ ਕਹਿੰਦੇ ਆ ਕਿ ਐਨ ਆਰ ਆਈ ਪਿੰਡੇ ਅਸੀਂ ਸਾਰੇ ਵੀਰ ਭਰਾ ਰਲ ਮਿਲ ਕੇ ਠੀਕ ਹੈ ਗਰੀਬ ਦਾ ਵੀ ਕੋਈ ਭਲਾ ਕਰੀਏ ਠੀਕ ਹੈ ਉਦਾਂ ਜੇ ਆਪਾਂ ਗੱਲ ਕਰਦੇ ਆਂ ਕਿ ਪਿੰਡ ਦੇ ਵਿੱਚ ਕਾਫੀ ਬੈਂਕਾਂ ਨੇ 10 ਤੋਂ 11 ਬੈਂਕਾਂ ਨੇ ਅੱਛਾ ਜੀ ਠੀਕ ਐ 10 ਤੋਂ 11 ਬੈਂਕਾਂ ਨੇ ਜੀ ਤੇ ਗੁਰਦੁਆਰਾ ਸਿਆ ਵੀ ਕਾਫੀ ਨੇ ਅੱਛਾ ਜੀ ਠੀਕ ਆ ਜੀ ਇਹ ਦੇਖਿਆ ਹੋਏਗਾ ਆਂਦੇ ਆਂਦੇ ਹਾਂਜੀ ਕਾਫੀ ਬੈਂਕਾਂ ਨੇ ਗੁਰਦੁਆਰਾ ਸਾਹਿਬ ਵੀ ਚਲੋ ਹਰੇਕ ਬ੍ਰਾਂਚ ਦੀ ਬੈਂਕ ਆ ਇੱਥੇ ਚਾਹੇ ਪੀਐਨਬੀ ਹੋ ਗਿਆ ਐਚਡੀਐਫਸੀ ਹੋ ਗਿਆ ਹਾਂਜੀ ਇਹ ਬੈਂਕਾਂ ਤਾਂ ਨਾਰਮਲੀ ਪਿੰਡਾਂ 'ਚ ਹੁੰਦੀਆਂ ਨਹੀਂ ਜੇ ਆਪਾਂ ਕਹਿ ਲਈਏ ਇਹ ਆਬਾਦੀ ਕਿੰਨੀ ਹੈ ਇਸ ਪਿੰਡ ਦੀ ਆਬਾਦੀ ਭਾਜੀ ਦੇਖਿਆ ਜਾਵੇ ਤੇ 3500 ਤੋਂ 4000 ਦੇ ਕਰੀਬ ਵੋਟ ਹੈ ਪਿੰਡ ਦੀ ਅੱਛਾ ਜੀ ਹਾਂਜੀ ਅੱਛਾ ਇੰਨੀ ਵੋਟ ਵਾ ਤਕਰੀਬਨ ਐਨਆਰਆਈ ਹਰੇਕ ਪਰਿਵਾਰ 'ਚੋਂ ਹੈਗਾ ਇੱਥੇ ਭਾਜੀ ਹਰੇਕ ਘਰ ਦੇ ਵਿੱਚ ਕੋਈ ਨਾ ਕੋਈ ਜੀ ਕੋਈ ਦੁਬਈ ਹੈ ਠੀਕ ਹੈ ਕੋਈ ਪੁਰਤਗਾਲ ਹੈ ਵੈਸੇ ਆਲਮੋਸਟ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਜਿੱਦਾਂ ਟੋਟਲ ਕੋਈ ਨਾ ਕੋਈ ਜੀ ਅਮਰੀਕਾ ਵੱਲ ਗਿਆ ਆ ਆਪਾਂ ਕਹਿ ਸਕਦੇ ਪਿੰਡ 'ਚ 70% ਲੋਕ ਅਮਰੀਕਾ 'ਚ ਬੈਠੇ ਨੇ ਅਮਰੀਕਾ 'ਚ ਨੇ ਹਾਂ ਜੀ ਕੋਈ ਸੁਣਿਆ ਸੀ ਲਵਾਨਾ ਬਰਾਦਰੀ ਜ਼ਿਆਦਾ ਆ ਇੱਥੇ ਜੀ ਜੀ ਤੇ ਪਿੰਡ 'ਚ ਭਾਜੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਮਹਿਲਾ ਵਰਗੀਆਂ ਕੋਠੀਆਂ ਆ ਇਦਾਂ ਦੀਆਂ ਕੋਠੀਆਂ ਅਸੀਂ ਚੰਡੀਗੜ੍ਹ ਨਹੀਂ ਦੇਖੀਆਂ ਹਾਂ ਜੀ ਇਹ ਲੋਕ ਫੇ ਸ਼ੌਂਕ ਨਾ ਬਣਾਉਂਦੇ ਆ ਭਾਜੀ ਸ਼ੌਂਕ ਨਾ ਜੀ ਅੱਛਾ ਜੀ ਸ਼ੌਕ ਨਾ ਬਣਾਉਂਦੇ ਆ ਠੀਕ ਆ ਮਿਹਨਤ ਬੋਲਦੀ ਬੰਦਿਆਂ ਦੀ ਅੱਛਾ ਜੀ ਮਿਹਨਤ ਕੀਤੀ ਬੋਲਦੀ ਇਹ ਵੀਰ ਜੀ ਹੁਣੀ ਮੈਂ ਦੱਸ ਦਵਾ ਫਰਾਂਸ ਤੋਂ ਆਏ ਆ ਇਹ ਕਿੰਨਾ ਚਿਰ ਪਹਿਲਾਂ ਗਏ ਸੀਗੇ ਜੀ ਮੈਂ ਭਾਜੀ 17 ਸਾਲ ਪਹਿਲਾਂ ਗਿਆ ਫਰਾਂਸ 17 ਸਾਲ ਪਹਿਲਾਂ 17 ਸਾਲ ਪਹਿਲਾਂ ਅੱਛਾ ਤੇ ਇਹ ਬੰਦਿਆਂ ਦੀ ਮਿਹਨਤਾਂ ਬੋਲਦੀਆਂ ਲਾਏ ਕੁਠੀਆਂ ਬਣਾਈਆਂ ਸ਼ੌਂਕਾ ਬਣਾਈਆਂ ਜੀ ਸ਼ੌਂਕ ਨਾਲ ਕਹਿੰਦੇ ਪੇਂਟ ਨਹੀਂ ਕਰਾਉਂਦੇ ਟੈਲਾਂ ਹੀ ਲਾ ਦਿੰਦੇ ਆ ਟੈਲਾਂ ਹੀ ਲਾਂਦੇ ਜੀ ਇੱਥੇ ਲੂ ਲੈ ਕੇ ਉੱਤ ਤੱਕ ਟੈਲਾਂ ਹੀ ਲੱਗਦੀਆਂ ਮੇਰੇ ਫਿਰ ਕੀ ਕੰਮਕਾਰ ਕਰਦੇ ਹੋ ਫਰਾਂਚ ਕੰਮਕਾਰ ਮੇਰਾ ਭਾਈ ਉੱਥੇ ਆਪਣਾ ਸਟੋਰ ਕੱਪੜੇ ਦਾ ਹੀ ਹੈ ਅੱਛਾ ਜੀ 17 ਸਾਲ ਪਹਿਲਾਂ ਚੱਲ ਗਿਆ ਹੁਣ ਫਿਰ ਪੱਕੇ ਹੋ ਕੇ ਆਏ ਪੱਕੇ ਹੋ ਗਏ ਜੀ ਕਹਿੰਦੇ ਇਸ ਪਿੰਡ ਦੇ ਬਹੁਤ ਲੋਕ ਅਮਰੀਕਾ ਦੇ ਵਿੱਚ ਵੀ ਆ ਅਮਰੀਕਾ ਵਿੱਚ ਜੀ ਬਹੁਤ ਜ਼ਿਆਦਾ ਨਹੀਂ ਇਹ ਤਾਂ ਜੁਰਮ ਵੀ ਬਹੁਤ ਜ਼ਿਆਦਾ ਹੈ ਅੱਛਾ ਜੀ ਹਾਂ ਜੀ ਕੈਨੇਡਾ ਅਮਰੀਕਾ ਜ਼ਿਆਦਾ ਨੇ 60 ਤੋਂ 70% ਕੈਨੇਡਾ ਅਮਰੀਕਾ ਇਹਨੇ ਲੋਕਾਂ ਦੀ ਮਦਦ ਬਹੁਤ ਕਰਦੇ ਨੇ ਨਿਵਾਣਾ ਬਰਾਦਰੀ ਰਾਤੋ ਰਾਤ 40 ਲੱਖ ਰੁਪਏ ਇਕੱਠਾ ਕਰ ਲੈਂਦੇ ਆ ਹਾਂਜੀ ਹਾਂ ਸੱਚ ਆ ਗੱਲ ਮਹਾਰਾਜ ਇਹ ਸਾਰੀ ਕਿਰਪਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਹੈ ਅੱਛਾ ਜੀ ਠੀਕ ਆ ਜੀ ਠੀਕ ਆ ਉਹਨਾਂ ਦੇ ਸਦਕੇ ਆ ਪਿੰਡ ਵਸਿਆ ਉਹਨਾਂ ਨੇ ਵਸਾਇਆ ਚਲੋ ਬਹੁਤਾ ਤੇ ਮੈਂ ਜਾਣਦਾ ਨਹੀਂ ਜਿੱਦਾਂ ਗੱਲਾਂ ਸੁਣੀਂਦੀਆਂ ਆਪਣਾ ਕੋ ਸ਼ਾਮ ਨੂੰ ਆ ਕੇ ਬਜ਼ੁਰਗ ਬੈਠਦੇ ਨੇ ਅਸੀਂ ਗੱਲਾਂ ਬਾਤਾਂ ਕਰਦੇ ਆ ਉਹਨਾਂ ਨਾਲ ਕਿ ਹਾਂ ਵੀ ਕਿਦਾਂ ਮੈਂ ਸਾਰਿਆਂ ਕੋ ਇਹ ਹੀ ਸੁਣਿਆ ਭਾਜੀ ਆਲਮੋਸਟ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਇਸ ਨਗਰ ਨੂੰ ਵਸਾਇਆ ਅੱਛਾ ਜੀ ਹਾਂਜੀ ਉਹ ਹੁਣ ਵੀ ਹੈਗੀ ਆ ਜੀ ਹਾਂਜੀ ਮਹਾਰਾਜ ਦੀ ਇਹ ਹੈਗਾ ਆ ਜੀ ਚਲੋ ਰਲ ਮਿਲ ਕੇ ਸਾਰੇ ਜਾਨੇ ਇੱਕ ਦੂਜੇ ਦਾ ਸਾਥ ਦੇ ਦਿੰਦੇ ਆ ਜੀ ਤੇ ਔਕੀ ਭਾਰੀ ਟਾਈਮ ਦੇ ਉੱਤੇ ਇੱਕ ਦੂਜੇ ਦਾ ਸਾਥ ਦੇ ਦਿੰਦੇ ਆ ਤੇ ਇਥੇ ਜੋ ਹੈਗਾ ਸਾਡੇ ਕੋਲ ਨਸ਼ਾ ਕੇਂਦਰ ਵੀ ਜਿਹੜਾ ਹੈਗਾ ਆਪਣਾ ਆਪਣਾ ਇਥੇ ਬਣਿਆ ਹੋਇਆ ਆ ਜੇ ਕੋਈ ਸਾਡੇ ਇਥੇ ਮੈਣੀ ਚ ਜਾਂ ਲੱਗੇ ਸ਼ੱਕੇ ਪਿੰਡਾਂ ਦੇ ਵਿੱਚ ਨਸ਼ਾ ਕੇਂਦਰ ਦੇ ਵਿੱਚ ਵੀ ਰੱਖਣਾ ਚਾਹੁੰਦੇ ਆ ਤੇ ਐਂ ਹੋ ਰੱਖਦੇ ਆ ਇਥੇ ਉਹ ਵੀ ਪਿੰਡ ਦਾ ਆ ਭਾਜੀ ਉਹ ਵੀ ਪਿੰਡ ਦਾ ਹੀ ਆ ਜੀ ਹਾਂਜੀ ਅੱਛਾ ਨਸ਼ਾ ਕੇਂਦਰ ਵੀ ਪਿੰਡ ਦਾ ਨਸ਼ਾ ਕੇਂਦਰ ਵੀ ਪਿੰਡ ਦਾ ਹੀ ਆ ਸੋ ਬਹੁਤ ਵਧੀਆ ਇੱਥੇ ਡਵੈਲਪਮੈਂਟ ਹੈਗੀ ਆ ਬਹੁਤ ਵਧੀਆ ਨੌਜਵਾਨ ਸਭਾ ਆਪਣਾ ਕੰਮ ਕਰ ਰਹੀ ਆ ਹਾਂ ਸੋ ਸਾਰਾ ਕੋਈ ਵੀ ਇੱਥੇ ਕੋਈ ਪਾਰਟੀ ਬਾਜੀ ਨਹੀਂ ਹੈਗੀ ਲਾਕਡਾਟ ਨਹੀਂ ਹੈਗੀ ਸੋ ਇਹ ਵੱਡੀ ਗੱਲ ਇਹ ਹੈਗੀ ਆ ਕਿ ਜਿਵੇਂ ਕਿ ਬਾਹਰ ਨੌਜਵਾਨ ਜਾ ਰਹੇ ਆ ਸੋ ਹੁਣ ਨਵੀਂ ਪੰਚਾਇਤ ਨੂੰ ਮੌਕਾ ਮਿਲਿਆ ਨਵੇਂ ਨੌਜਵਾਨਾਂ ਦੀ ਪੰਚਾਇਤ ਬਣੀ ਆ ਪਿੰਡਾਂ ਦੇ ਵਿੱਚ ਸੋ ਨਵੇਂ ਮੌਕੇ ਮਿਲੇ ਆ ਨਵੀਆਂ ਪੀੜ੍ਹੀਆਂ ਨੂੰ ਲਾ ਕੇ ਅੱਗੇ ਕੰਮ ਕਰਵਾਇਆ ਜਾ ਰਿਹਾ ਆ ਸੋ ਬਹੁਤ ਹੀ ਵਧੀਆ ਆ ਜੀ ਇਹ ਪਿੰਡ ਜੋ ਕੇ ਐਨ ਆਰ ਆਈ ਸਾਰਾ ਸਾਥ ਦੇ ਰਹੇ ਆ ਸੋ ਰਲ ਮਿਲ ਕੇ ਕੰਮ ਚੱਲ ਰਹੇ ਨਹੀਂ ਬਹੁਤ ਵਧੀਆ ਐਨ ਆਰ ਆਈਆਂ ਦੇ ਸਕੂਲ ਕਾਲਜ ਆਪਣੇ ਖਲਾਏ ਹੋਏ ਆ ਹਾਂ ਜੀ ਆਪਣੇ ਹੀ ਆ ਜੀ ਆਪਣੇ ਆ ਵੈਸੇ ਵੀ ਜੋ ਮਾੜਾ ਮਾਤੜ ਬੰਦਾ ਹੈਗਾ ਆ ਦਿਹਾੜੀਦਾਰ ਜਿਹੜੇ ਨਹੀਂ ਕੋਈ ਕਰਵਾ ਸਕਦਾ ਉਹਨਾਂ ਦਾ ਖਰਚਾ ਵੀ ਨੌਜਵਾਨ ਸਭਾ ਚੱਕਦੀ ਆ ਅੱਛਾ ਜੀ ਗਾੜੀ ਜਿਹੜੇ ਬਾਹਰੋਂ ਬੰਦੇ ਵੀ ਕੋਈ ਮਤ ਭੇਜਦੇ ਨੇ ਉਹ ਵੀ ਉਸ ਸੀਜ਼ ਨੂੰ ਸਹੂਲਤ ਦਿੱਤੀ ਜਾਂਦੀ ਇੱਥੇ ਠੀਕ ਆ ਹਾਂਜੀ ਸਕੂਲਾਂ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਂਦੀਆਂ ਆ ਤੇ ਮੈਡੀਕਲ ਦੇ ਵਿੱਚ ਵੀ ਸਹੂਲਤ ਦਿੱਤੀ ਜਾਂਦੀ ਆ ਜੀ ਸਾਹਮਣੇ ਹਸਪੀਟਲ ਹੈ ਬਹੁਤ ਵਧੀਆ ਇੱਥੇ ਆਂ ਜੀ ਪ੍ਰਬੰਧ ਹੈ ਜੀ ਸਾਰਾ ਕੁਝ ਸੰਤ ਬਾਬਾ ਮਾਝਾ ਸਿੰਘ ਜੀ ਦੇ ਯਾਦ ਤੂ ਬਣਾਇਆ ਗਿਆ ਜੀ ਹਸਪੀਟਲ ਇਹ ਸਾਹਮਣੇ ਹਸਪੀਟਲ ਇਹ ਵੀ ਪਿੰਡ ਦਾ ਹੀ ਹੈ ਜੀ ਉੱਪਰ ਉੱਪਰ ਗੁਰਦੁਆਰਾ ਸਾਹਿਬ ਆ ਉੱਪਰ ਗੁਰਦੁਆਰਾ ਸਾਹਿਬ ਥੱਲੇ ਹਸਪੀਟਲ ਆ ਜੀ ਸੰਤ ਬਾਬਾ ਮਾਝਾ ਸਿੰਘ ਜੀ ਚੈਰੀਟੇਬਲ ਹਸਪੀਟਲ ਹੈ ਠੀਕ ਆ ਹਾਂਜੀ ਕਿ ਕਿਸ ਟਾਈਮ ਤੇ ਇਹ ਵੀ ਭਾਜੀ ਕਾਫੀ ਸੀ ਜੀ ਇਹ ਕੁਝ ਕਰ ਚਲੋ ਹੁਣ ਕੀ ਕਹਿਣਾ ਹੈ ਬਾਕੀ ਇਹ ਹੈਗਾ ਜੀ ਇੱਥੇ ਡੀਪੂ ਆਪਣਾ ਆ ਰਾਸ਼ਮਨ ਦਾ ਡੀਪੂ ਵੀ ਆ ਹਾਂ ਉਹ ਸਾਹਮਣੇ ਭਾਜੀ ਰਾਸ਼ਨ ਦਾ ਡੀਪੂ ਹੈ ਰਾਸ਼ਨਾ ਡੀਪੂ ਨਾਲ ਹੀ ਇੱਥੇ ਦਿੰਦੇ ਜਿਨ੍ਹਾਂ ਨੂੰ ਮਤਲਬ ਕਣਕ ਮਿਲਦੀ ਆ ਉਹ ਲਾਸ਼ਾਂ ਕਟਾਂ ਤੇ ਇਹ ਤਾਂ ਭਾਜੀ ਹੁਣ ਬਹੁਤ ਪਿੰਡਾਂ ਦੇ ਘੱਟ ਰਹਿ ਗਏ ਹਨ ਹਾਂਜੀ ਹਾਂਜੀ ਅੱਗੇ ਮਿੱਟੀ ਆ ਤੇਲ ਵੀ ਮਿਲਦਾ ਹੁੰਦਾ ਭਾਜੀ ਇਹ ਭਾਜੀ ਨੇ ਕੀ ਇਹਨਾਂ ਨੂੰ ਪਿਆਰ ਨਾਲ ਕਾਕਾ ਲਾਲਾ ਜੀ ਕਹਿੰਦਾ ਇਹਨਾਂ ਦੇ ਪਿਤਾ ਜੀ ਸੀ ਉਹਨਾਂ ਨੇ ਡੀਪੂ ਜੀ ਉਹਨਾਂ ਨੂੰ ਕਹਿੰਦੇ ਕਾਫੀ ਸਮੇਂ ਤੋਂ ਸੰਭਾਲਿਆ ਦਰਸ਼ਨ ਸਿੰਘ ਲਾਲਾਈ ਦੇ ਨਾਮ ਤੋਂ ਦਰਸ਼ਨਦੇ ਡੀਪੂ ਦੇ ਨਾਮ ਤੋਂ ਇਹਦੀ ਪਛਾਣ ਆ ਠੀਕ ਆ ਕਿਸੇ ਨੂੰ ਕਹਿ ਦਈਏ ਮੈਨੂੰ ਕੋਈ ਫੋਨ ਕਰਦੇ ਨੇ ਬਾਜੀ ਦਸਤਾਰਸ਼ ਜਾਨੀ ਕਦਾ ਵੀ ਕਿੱਥੇ ਆਪਣੀ ਸ਼ੋਅ ਮੈਂ ਕਹਾਂ ਦਰਸ਼ਨਦੇ ਡੀਪੂ ਦਾ ਪਤਾ ਕਹਿੰਦੇ ਪਤਾ ਮੈਂ ਕਹਾਂ ਉਹ ਸਾਹਮਣੇ ਆ ਜੀ ਠੀਕ ਆ ਜੀ ਦਰਸ਼ਨ ਲਾਲੇ ਜੀ ਨਾਮ ਤੋਂ ਸੁਖਮਿੰਦਰ ਸਿੰਘ ਆੜਤਵਾਜੀ ਸਾਹਮਣੇ ਇਹਨਾਂ ਦੀ ਆੜਤ ਤਾਂ ਇੱਥੇ ਖਾਸ ਦਾ ਸਟੋਰ ਹੈਗਾ ਤੇ ਮਿਆਣੀ ਜਿਹੜਾ ਬਾਜੀ ਇੱਕ ਛੋਟਾ ਮਿਆਣੀ ਕਹਿੰਦੇ ਆ ਇੱਕ ਵੱਡਾ ਮਿਆਣੀ ਆ ਇਹ ਪਾਜੀ ਵੱਡੀ ਮਿਆਣੀ ਹੈ ਜਿਹੜੀ ਛੋਟੀ ਮਿਆਣੀ ਆ ਉਹ ਬਿੱਗ ਵਾਲ ਤੂੰ ਥੋੜੀ 2-4 ਕਿਲੋਮੀਟਰ ਅੱਗੇ ਜਾ ਕੇ ਉਹ ਲੱਗ ਉਹ ਲੱਗ ਇਹ ਵੱਡੀ ਕਪੂਰਤ ਨੇ ਜਿੱਥੇ ਹਾਂਜੀ ਪੁੱਠੀ ਬਹੁਤ ਵੱਡੀਆਂ ਵੱਡੀਆਂ ਆ ਇਹ ਸਾਰਾ ਹੀ ਪਿੰਡ ਪਾਜੀ ਐਨ ਆਰ ਆਈ ਆ ਪਿੰਡਾ ਹੈਗਾ ਅੱਛਾ ਜੀ ਹਾਂਜੀ ਟੋਟਲੀ ਸਾਰੇ ਐਨ ਆਰ ਆਈ ਨੇ ਸਾਰੇ ਐਨ ਆਰ ਆਈ ਹਰ ਇੱਕ ਪਰਿਵਾਰ ਚ ਹਰ ਇੱਕ ਪਰਿਵਾਰ ਚ ਹੈਗਾ ਜੀ ਠੀਕ ਹੈ ਜੀ ਆਪਣਾ ਸਟੇਡੀਅਮ ਵਗੈਰਾ ਪਾਜੀ ਪਿੰਡ ਚ ਸਟੇਡੀਅਮ ਵੀ ਹੈਗਾ ਜੀ ਬਹੁਤ ਵੱਡੇ ਦੋ ਸਕੂਲ ਨੇ ਆਪਣੇ ਕੋ ਇਥੇ ਅੱਛਾ ਜੀ ਲਖਵਿੰਦਰ ਪਾਰਕ ਤੇਰੇੰਮ ਦਾ ਸਭ ਕੁਝ ਹੈਗਾ ਜੀ ਪਾਰਕਿੰਗ ਬਣੀ ਆ ਇਥੇ ਬਹੁਤ ਵਧੀਆ ਪਾਰਕਿੰਗ ਬਣੀ ਆ ਭਗਤ ਸਿੰਘ ਕਲੋਨੀ ਬਣੀ ਆ ਹਾਂਜੀ ਬਹੁਤ ਬਹੁਤ ਵਧੀਆ ਪ੍ਰਬੰਧ ਨੇ ਛੱਪੜ ਸਾਰਾ ਪੱਕਾ ਹੈਗਾ ਇਥੇ ਪਾਣੀ ਦੀ ਜੋ ਵੀ ਹੈਗਾ ਆ ਕਿ ਸਭ ਕੁਝ ਓਕੇ ਰਿਪੋਰਟ ਆ ਇੱਥੇ ਠੀਕ ਹੈ ਜੀ ਹਾਂ ਜੀ ਤੇ ਨੌਜਵਾਨ ਜਿੱਦਾਂ ਹੁਣ ਬਾਕੀ ਪਿੰਡਾਂ ਚੋਂ ਤਾਂ ਘਟ ਗਏ ਬਾਹਰ ਆ ਇੱਥੇ ਕੀ ਲੋਕਾਂ ਦਾ ਹਜੇ ਤੱਕ ਵੀ ਕ੍ਰੀਜ਼ ਬਾਹਰ ਜਾਣ ਵਾਸਤੇ ਹੈਗਾ ਆ ਇੱਥੇ ਜੀ ਲਗਭਗ ਜੋ ਕਿ 25% ਜਿਹੜਾ ਕਿ ਨੌਜਵਾਨ ਜਿਹੜੇ ਇੱਥੇ ਕੰਮ ਕਰਨ ਲੱਗ ਪਏ ਆਪਣਾ ਜਿਵੇਂ ਖੇਤੀਬਾੜੀ ਨੂੰ ਲਾ ਕੇ ਲਾ ਲੋ ਜਾਂ ਪੰਚਾਇਤ ਨੂੰ ਲਾ ਕੇ ਲਾ ਲੋ ਜਾਂ ਹੋਰ ਕੋਈ ਖੇਡਾਂ ਦਾ ਸਪੋਰਟਸ ਦਾ ਕੰਮ ਉਹਦੇ ਬਾਰੇ ਹੁਣ ਨੌਜਵਾਨ ਜਿਹੜੇ ਆ ਕਿ ਸ਼ੁਰੂ ਹੋ ਗਏ ਆ ਹੁਣ ਆ ਸਾਡਾ ਵੀਰ ਇਹਨੇ ਆਪਣੀ ਕੱਪੜੇ ਦੀ ਸ਼ਾਪ ਪਾਈ ਆ ਇੱਥੇ ਅੱਛਾ ਇਹ ਮੁੰਡੇ ਨੂੰ ਅਸੀਂ ਬਹੁਤ ਵਾਰੀ ਪੁੱਛਿਆ ਕਿ ਤੂੰ ਬਾਹਰ ਜਾਣਾ ਇਹ ਕਹਿੰਦਾ ਕਿ ਨਹੀਂ ਮੈਂ ਆਪਣੇ ਕੱਪੜੇ ਦੀ ਸ਼ਾਪ ਵਧੀਆ ਚੱਲ ਰਹੀ ਆ ਸੋ ਆ ਮੇਰਾ ਵੀਰ ਆ ਇਹਦਾ ਪੱਗਾਂ ਦੀ ਕੋਚ ਚੱਲ ਰਿਹਾ ਆ ਅੱਛਾ ਇਹ ਵੀ ਸਖਾਲਾ ਆਈ ਵੀ ਦਿੰਦਾ ਆ ਜਿਵੇਂ ਕਿ ਮੁੰਡੇ ਨੌਜਵਾਨ ਸਿੱਖ ਹੁਣ ਸਿੱਖੀ ਦਾ ਜਿਹੜਾ ਕਿ ਇਸ ਟਾਈਮ ਦੀ ਲਹਿਰ ਚੱਲ ਰਹੀ ਆ ਬਿਲਕੁਲ ਜੀ ਤੇ ਹੁਣ ਪੱਗਾਂ ਦੀ ਜਿਹੜੀ ਆ ਕਿ ਉਹ ਵੀ ਆਪਾਂ ਸਿਖਾਣਦੇ ਆ ਇੱਥੇ ਸਰਦਾਰ ਕੋਸ਼ਿਸ਼ ਵੀ ਕਰਦੇ ਆ ਠੀਕ ਹੈ ਜੀ ਸੋ ਜਿੱਥੇ ਵੀ ਸਾਡੀ ਕਿਤੇ ਲੋੜ ਕਿਸੇ ਨੂੰ ਪੈਂਦੀ ਆ ਸਾਨੂੰ ਦੱਸੇ ਅਸੀਂ ਪੱਗਾ ਬੰਨਣ ਨੂੰ ਵੀ ਤਿਆਰ ਬੈਠੇ ਆਂ ਤੇ ਭਾਜੀ ਨਸ਼ਾ ਕਿਦਾਂ ਇਸ ਪਿੰਡਾਂ ਦੇ ਵਿੱਚ ਨਸ਼ਾ ਭਾਜੀ ਇੱਥੇ ਬਿਲਕੁਲ ਘਟਿਆ ਅੱਛਾ ਜੀ 100 ਚੋਂ ਕਿਤੇ ਇੱਕ ਅੱਧਾ ਬੰਦਾ ਜੇ ਬਾਹਰੋਂ ਆਣ ਕੇ ਕੋਈ ਦਿਖ ਜੇ ਉਹ ਅਲੱਗ ਗੱਲ ਆ ਹਾਂ ਪਰ ਇੱਥੇ ਮੈਣੀ ਦੇ ਵਿੱਚ ਕਿਤੇ ਬੰਨ ਨਹੀਂ ਹੈਗਾ ਨਹੀਂ ਨਹੀਂ ਹੈ ਅੱਛਾ ਜੀ ਹਾਂ ਜੀ ਠੀਕ ਹੈ ਜੀ ਤੇ ਪਾਜੀ ਜਿਦਾਂ ਸੜਕਾਂ ਵਗੈਰਾ ਬਿਲਕੁਲ ਇੱਕ ਨੰਬਰ ਬਣੀਆਂ ਆ ਹਾਂ ਜੀ ਇੱਕ ਨੰਬਰ ਪਾਜੀ ਇੱਕ ਮਾਰਕੀਟ ਹੈਗੀ ਆ ਇਹ ਹਾਈਵੇ ਰੋਡ ਦੇ ਉੱਤੇ ਇੱਕ ਮਾਰਕੀਟ ਵੇਚਿਆ ਅੱਛਾ ਜੀ ਦੋ ਮਾਰਕੀਟਾਂ ਨੇ ਤੇ ਇੱਕ ਮਾਰਕੀਟ ਜਿਹੜੀ ਮੇਨ ਆ ਵਿੱਚ ਸ਼ਹਿਰ ਵਰਗਾ ਮਾਹੌਲ ਆ ਪੂਰਾ ਸ਼ਹਿਰ ਆ ਜੀ ਪੂਰਾ ਪੂਰਾ ਸ਼ਹਿਰ ਮਾਹੌਲ ਆ ਹਾਂ ਜੀ ਇੱਕ ਵਿੱਚ ਮਾਰਕੀਟ ਆ ਉਹ ਵੱਡੀ ਮਾਰਕੀਟ ਜਿਹੜੀ ਆ ਵੇਚਿਆ ਇਹ ਮੇਨ ਨਿਕਲਿਆ ਹਾਈਵੇ ਰੋਡ ਦੇ ਉੱਤੇ ਦੁਕਾਨਾਂ ਉਥੇ ਕਾਲੀ ਗੁਰਦਰਾ ਸਭ ਤੋਂ ਵੱਡਾ ਮਸ਼ਹੂਰ ਕਾਲੀ ਗੁਰਦਰਾ ਆ ਉਸ ਪੂਰੀ ਮਿਆਣੀ ਦੇ ਵਿੱਚ ਸਭ ਤੋਂ ਵੱਡਾ ਮਸ਼ਹੂਰ ਗੁਰਦੁਆਰਾ ਕਹਿੰਦੇ ਇੰਨਾ ਪਿੰਡ ਦਾ ਇੱਥੇ ਰੋਬ ਹੋ ਗਿਆ ਇਹ ਬਾਹਰੋਂ ਲੋਕੀ ਆ ਕੇ ਵੀ ਆਪਣਾ ਦੁੱਧ ਪਾਣੀ ਇੱਥੇ ਆ ਕੇ ਵੇਚਦੇ ਆ ਹਾਂ ਜੀ ਹਾਂ ਜੀ ਬਿਲਕੁਲ ਬਿਲਕੁਲ ਬਹੁਤ ਦੁੱਧ ਆਉਂਦਾ ਜੀ ਇੱਥੇ ਦੁੱਧ ਤੇ ਬਹੁਤ ਜ਼ਿਆਦਾ ਲੱਗਦਾ ਇੱਥੇ ਭਾਈ ਪਰੋਂ ਕਾਫੀ ਲੋਕ ਆ ਗਏ ਤੇ ਢੇਰੀਆਂ ਖੁੱਲੀਆਂ ਨੇ ਢੇਰੀਆਂ ਖੁੱਲੀਆਂ ਨੇ ਹਾਂ ਜੀ ਭਾਜੀ ਇੱਕ ਨਾ ਕੁਝ ਟਾਈਮ ਪਹਿਲਾਂ ਮੈਂ ਇੱਕ ਗੱਲ ਸੁਣੀ ਸੀ ਠੀਕ ਹੈ ਉਹ ਜਿੱਦਾਂ ਕਿ ਸਾਡੀ ਨੌਜਵਾਨ ਸਭਾ ਮਿਆਣੀ ਠੀਕ ਹੈ ਉਹ ਕਲੱਬ ਬਣਿਆ ਕਹਿੰਦੇ ਕਿ ਇਸ ਇਹ ਪਿੰਡ এডਿਕੇਸ਼ਨ ਪਰਪਸ ਤੇ ਪਿੱਛੇ ਜਾ ਰਿਹਾ ਹੈ ਠੀਕ ਹੈ ਤੇ ਪਿੰਡ ਦੇ ਵਿੱਚ ਬਹੁਤ ਹੀ ਤਕੜੀ ਲਾਇਬ੍ਰੇਰੀ ਬਣ ਜਾ ਰਹੀ ਹੈ ਅੱਛਾ ਜੀ ਹਾਂ ਜੀ ਲਾਇਬ੍ਰੇਰੀ ਬਣ ਰਹੀ ਹੈ ਕਿ ਬੜੇ ਕਾਫੀ ਤਰ੍ਹਾਂ ਦੀ ਵਿੱਚ ਸਹੂਲਤ ਦਿੱਤੀ ਜਾਏਗੀ ਬੱਚਿਆਂ ਨੂੰ ਜਿਹੜੇ ਕਈ ਬੱਚੇ ਹੁੰਦੇ ਨੇ ਰੀਡਿੰਗ ਦੇ ਸ਼ਕੀਨ ਹਨ ਹਨਾ ਕਈ ਵਿਚਾਰੇ ਸੁਣਨ ਦੇ ਸਪੀਕਿੰਗ ਦੇ ਕਈ ਤਰ੍ਹਾਂ ਦੇ ਹੁੰਦੇ ਨੇ ਬੱਚੇ ਸ਼ੌਂਕ ਰੱਖਦੇ ਨੇ ਠੀਕ ਹੈ ਉਹ ਐਜੂਕੇਸ਼ਨ ਦੇ ਪਰਪਸ ਤੌਰ ਤੇ ਕਿ ਇੱਥੇ ਲਾਇਬ੍ਰੇਰੀ ਬਣ ਰਹੀ ਹੈ ਕਾਫੀ ਤਕੜੀ ਬਣ ਰਹੀ ਹੈ ਤੁਸੀਂ ਸ਼ਾਇਦ ਧਿਆਨ ਮਾਰਿਆ ਹੋਏਗਾ ਜੀ ਆਦੇ ਆਪਾਂ ਦੇਖਿਆ ਜੀ ਆਉਂਦੇ ਹੋਏ ਹਾਂਜੀ ਹਾਂਜੀ ਜੀ ਉਹ ਥੋੜੇ ਟਾਈਮ ਤੱਕ ਉਹਦੀ ਵੀ ਓਪਨਿੰਗ ਹੋ ਜਾਣੀ ਹੈ ਜੀ ਬਹੁਤ ਵਧੀਆ ਬਾਜੀ ਮੈਨੂੰ ਲੱਗਦਾ ਨਹੀਂ ਐਜੂਕੇਸ਼ਨ ਕਿਉਂਕਿ ਕਾਲਜ ਬਹੁਤ ਵੱਡੇ ਆ ਕੁੜੀਆਂ ਦੇ ਸਕੂਲ ਹੈਗੇ ਆ ਜੀ ਜੀ ਤੇ ਐਜੂਕੇਸ਼ਨ ਤਾਂ ਚਲੋ ਲੋਕ ਕਹਿ ਦਿੰਦੇ ਪਰ ਮੈਨੂੰ ਲੱਗਦਾ ਨਹੀਂ ਕਿ ਮਿਆਣੀ ਏਰੀਆ ਐਜੂਕੇਸ਼ਨ ਤੋਂ ਘੱਟ ਹੋਊਗਾ ਕਿਉਂਕਿ ਜਿੰਨੇ ਵੀ ਲੋਕ ਗਏ ਆ ਪੜ੍ਹੇ ਲਿਖੇ ਬਾਹਰ ਜਾਂਦੇ ਆ ਜੀ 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 ਬਾਜੀ ਹਾਂਜੀ ਮੈਂ ਕਹਾਂ ਬਾਜੀ ਕਾਫੀ ਵੱਡਾ ਪਿੰਡ ਆ ਹਾਂ ਠੀਕ ਹੈ ਇਹਨੂੰ ਆਪਾਂ ਮਿਨੀ ਕੈਲੀਫੋਰਨੀਆ ਨਾਂ ਤੋਂ ਇਹਦਾ ਪੇਜ ਵੀ ਬਣਾਇਆ ਹੀ ਅੱਛਾ ਜੀ ਮੇਰਾ ਖਿਆਲ ਮੇਬੀ ਚੱਲਦਾ ਹੋਏ ਹੁਣ ਤੱਕ ਠੀਕ ਆ ਬਹੁਤ ਵੱਡਾ ਬਾਜ਼ਾਰ ਆ ਹਰ ਇੱਕ ਸਹੂਲਤੀ ਇੱਥੇ ਠੀਕ ਹੈ ਜਿਹੜੀ ਚੀਜ਼ ਟਾਂਡਿਓ ਨਹੀਂ ਮਿਲਦੀ ਉਹ ਇੱਥੋਂ ਮਿਲੇਗੀ ਹੁਣ ਮੰਨ ਲਓ ਕਿ ਕਿਸੇ ਵੀ ਕੋਈ ਆਪਾਂ ਇਹੋ ਚੀਜ਼ ਲੈਣੀ ਜਿਹੜੀ ਤੁਹਾਨੂੰ ਟਾਂਡਿਓ ਨਹੀਂ ਮਿਲੀ ਹਾਂ ਠੀਕ ਹੈ ਇੱਥੋਂ ਬਾਜ਼ਾਰ ਚ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਟਾਂਡੇ ਵਾਲੇ ਵੀ ਮਿਆਣੀ ਆ ਕੇ ਲੈਂਦੇ ਹੋਣਗੇ ਜੀ ਜੀ ਬਿਲਕੁਲ ਚਲ ਜਾਓ ਆਇਆ ਪੁਰ ਬਾਜੀ ਕਾਫੀ ਆਂਦੇ ਲੋਕ ਅੱਛਾ ਜੀ ਯਾਰ ਦੋਸਤ ਮੁੰਡੇ ਹੱਥ ਮਾਰ ਕੇ ਜਾਣਗੇ ਕਈ ਵਾਰੀ ਮਿਲਦੇ ਵੀ ਨਹੀਂ ਮੈਂ ਕਿੱਧਰ ਐਦਾਂ ਕਈ ਧੰਨੇ ਇੱਥੇ ਭਾਈ ਧੰਨੇ ਦੀ ਦੁਕਾਨ ਆ ਕਾਫੀ ਮਸ਼ਹੂਰ ਆ ਉਤੋਂ ਆਲਮੋਸਟ ਸਾਰਾ ਸਮਾਨ ਮਿਲ ਜਾਂਦਾ ਹਾਂਜੀ ਮਤਲਬ ਹਰੇਕ ਫੈਸਿਲਿਟੀ ਪਿੰਡ ਦਿੱਤੀ ਹੋਈ ਆ ਸਭ ਤੋਂ ਵੱਡੀ ਗੱਲ ਇਹ ਆ ਭਾਈ ਜੀ ਦੱਸਿਆ ਕਿ ਆਪਣਾ ਨਸ਼ਾ ਛਡਾਊ ਕੇਂਦਰ ਆ ਉਹ ਵੀ ਪਿੰਡ ਚਲਾ ਰਹਿਆ ਆ ਨਾ ਮੰਡੀਆਂ ਦੋ ਨੇ ਇੱਥੇ ਹਾਂਜੀ ਮੰਡੀਆਂ ਦੋ ਨੇ ਦਾਣਾ ਮੰਡੀਆਂ ਅੱਛਾ ਜੀ ਹਾਂਜੀ ਮંત્રી ਦੋ ਨੇ تھے ਲਖਵਿੰਦਰ ਸਿੰਘ ਲਖੀਬੀਰਾ ਚੌਧਰੀ ਜੀ ਹਾਂ ਜੀ ਦੋ ਮੰਤਰੀ ਨੇ ਰਹ ਚੁਕੇ ਹਾਂ ਜੀ ਸਾਬਕਾ ਮੰਤਰੀ ਨੇ ਆਰਡ ਤੇ ਫੇ ਕਾਫੀ ਯੋਗਦਾਨ ਇਹਨਾਂ ਦਾ ਵੀ ਹੋਊਗਾ ਇਸ ਪੈਨ ਜਾਨ ਯੋਗਦਾਨ ਪੂਰਾ ਜੀ ਇਹਨਾਂ ਦਾ ਇਹਨਾਂ ਦਾ ਪੂਰਾ ਯੋਗਦਾਨ ਆ ਜੀ ਹਾਂ ਜੀ ਆਪਣੇ ਸੰਗਤ ਸਿੰਘ ਗਿਲਜੀਆਂ ਸਾਹਿਬ ਉਹਨਾਂ ਦੀ ਵੀ ਆਰਡ ਇੱਥੇ ਹੀ ਹੈ ਉਹਨਾਂ ਦੀ ਵੀ ਹਾਂ ਜੀ ਉਹਨਾਂ ਦੀ ਵੀ ਆਰਡ ਇੱਥੇ ਇੱਥੇ ਮੰਡੀ ਆ ਉਹਨਾਂ ਦੀ ਠੀਕ ਆ ਹਾਂ ਜੀ ਇਹ ਮੈਣੀ ਨੂੰ ਤੇ ਬਹੁਤ ਜਿਆਦਾ ਸਹੂਲਤਾ ਤਿੰਨ ਮੰਤਰੀ ਨੇ ਲਗਭਗ ਮੈਣੀ ਦੇ ਵਿੱਚ ਅੱਛਾ ਜੀ ਜੜੇ ਕਿ ਮੌਕੇ ਤੇ ਇੱਥੇ ਉਹਨਾਂ ਦੇ ਦਫ਼ਤਰ ਨੇ ਤੇ ਭਾਜੀ ਗੁਰਦੁਆਰਾ ਸਾਹਿਬ ਕਿੰਨੇ ਆ ਸਪਿੰਡ ਦੇ ਵਿੱਚ? ਪਾਕ ਪਾਕ ਗੁਰਦਾਰੇ ਹੈਗੇ। 10 ਦੇ ਕਰੀਬ। 10 ਤੋਂ 12 ਗੁਰਦਾਰੇ ਗੁਰਦਾਰੇ। ਠੀਕ ਹੈ ਜੀ। ਠੀਕ ਹੈ ਭਾਜੀ। ਇਹ ਸ਼ੁਕਰੇ ਜੀ ਤੁਹਾਡਾ ਧੰਨਵਾਦ। ਦੋਸਤੋ ਇਹ ਏਸੀ ਮਿਆਣੀ ਪਿੰਡ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਫੈਸਿਲਿਟੀਆਂ ਸਾਨੂੰ ਸ਼ਹਿਰਾਂ 'ਚ ਨਹੀਂ ਮਿਲਦੀਆਂ ਉਹ ਇਸ ਪਿੰਡ ਦੇ ਵਿੱਚ ਆ। ਹੁਣ ਤਾਂ ਇਸ ਪਿੰਡ ਨੂੰ ਪਿੰਡ ਕਹਿੰਦਾ ਦਿਲ ਨਹੀਂ ਕਰਦਾ ਕਿਉਂਕਿ 10 ਤੋਂ 12 ਬੈਂਕਾਂ, ਹਸਪੀਟਲ, ਡਿਸਪੈਂਸਰੀਆਂ, 10-12 ਗੁਰਦੁਆਰਾ ਸਾਹਿਬ ਮੰਦਰ ਬਹੁਤ ਕੋਸ਼ਿਸ਼ ਪਿੰਡ ਦੇ ਵਿੱਚ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਇੱਕ ਵਾਰੀ ਐਡਰੈਸ ਦੱਸ ਦਿੰਦੇ ਆ ਜੇ ਤੁਸੀਂ ਟਾਂਡੇ ਤੋਂ ਆਉਂਦੇ ਆ तकरीबन ਟਾਂਡੇ ਤੋਂ 8 ਕਿਲੋਮੀਟਰ ਹੈ ਵੀਰੇ ਜੀ ਜੀ 8 ਕਿਲੋਮੀਟਰ ਪੈਂਦਾ ਮਿਆਣੀ ਇਹ ਵੱਡੀ ਮਿਆਣੀ ਆ ਛੋਟੀ ਮਿਆਣੀ ਛੋਟੀ ਮਿਆਣੀ ਕਪੂਰਥਲਾ ਚ ਪੈਂਦੀ ਆ ਨਾ ਜੀ ਇਹ ਵੱਡੀ ਮਿਆਣੀ ਆ ਧੰਨਵਾਦ ਦੋਸਤੋ